Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਅੱਜ ਹਲਕਾ ਪਾਇਲ ਦੇ ਪਿੰਡ ਸੇਖਾ ਦਾ ਇੱਕ ਅਜਿਹਾ ਮਸਲਾ ਤੁਹਾਡੇ ਧਿਆਨ ਦੇ ਵਿੱਚ ਲੈ ਕੇ ਆਵਾਂਗੇ ਜੋ ਕਿ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਇੱਕ ਧਿਰ ਹੈ ਜਿਸ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਸਾਡਾ ਜਿਹੜਾ ਮੋਟਰ ਕਨੈਕਸ਼ਨ ਹੈ ਉਹ ਧੱਕੇ ਦੇ ਨਾਲ ਸਾਡੇ ਹੀ ਸ਼ਰੀਕਾਂ ਨੇ ਦੱਬ ਲਿਆ। ਤੇ ਆਓ ਗੱਲਬਾਤ ਪਹਿਲਾਂ ਉਹਨਾਂ ਦੇ ਨਾਲ ਕਰਦੇ ਹਾਂ, ਉਹਨਾਂ ਦੀ ਪ੍ਰੈਸ ਕਾਨਫਰੰਸ ਸੁਣਦੇ ਹਾਂ ਕਿ ਉਹਨਾਂ ਦਾ ਇਸ ਬਾਬਤ ਕੀ ਕਹਿਣਾ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਪਰਮਜੀਤ ਸਿੰਘ ਪੰਮਾ।
ਹਾਂਜੀ।
ਪਿੰਡ ਸਾਡਾ ਸੇਖਾ, ਤੇ ਅਸੀਂ ਅੱਜ ਬਹੁਤ ਦੁਖੀ ਹੋ ਕੇ ਪ੍ਰਸ਼ਾਸਨ ਤੋਂ ਪੁਲਿਸ ਪ੍ਰਸ਼ਾਸਨ ਦੁਖੀ ਹੋ ਕੇ ਅਸੀਂ ਪੱਤਰਕਾਰ ਭਾਈਚਾਰੇ ਤੱਕ ਪਹੁੰਚ ਕੀਤੀ।
ਜੀ
ਸਾਨੂੰ ਆਸ ਦੀ ਕਿਰਨ ਵੀ ਪੱਤਰਕਾਰ ਭਾਈਚਾਰੇ ਸਾਨੂੰ ਇਨਸਾਫ ਦਵਾ ਸਕਣ, ਕਿਉਂਕਿ ਆ ਜਿਹੜੇ ਮੇਰੇ ਬੈਠੇ ਨੇ ਵੱਡੇ ਵੀਰ ਗੁਰਪ੍ਰੀਤ ਸਿੰਘ ਜੀ ਇਹ ਆਪਣੇ ਆਪਦੇ ਫਾਦਰ ਦੀ ਇਕੱਲੀ ਔਲਾਦ ਹੈ ਊਧਮ ਸਿੰਘ ਦੀ, ਤੇ ਊਧਮ ਸਿੰਘ ਦਾ ਜਿਹੜਾ ਬਾਪ ਸੀ ਸੱਜਣ ਸਿੰਘ, ਉਹਨੇ ਆਪਦੀ ਰਜਿਸਟਰਡ ਵਸੀਅਤ ਆਪਦੇ ਬੇਟੇ ਊਧਮ ਸਿੰਘ ਨੂੰ ਕਰਾ ਦਿੱਤੀ।
ਜੀ ਜੀ ਜੀ
ਊਧਮ ਸਿੰਘ ਦੀ ਇਕੱਲੀ ਲੌਤੀ ਇਕੱਲੀ ਔਲਾਦ ਹੋਣ ਕਾਰਨ ਇਹ ਉਹਦੇ ਵਾਰਸ ਨੇ, ਪਰ ਇੱਕ ਮੋਟਰ ਕਨੈਕਸ਼ਨ ਬੰਦੇ ਪਾਲ ਸਿੰਘ ਵਗੈਰਾ ਤੇ ਰਣਵੀਰ ਸਿੰਘ ਤੇ ਉਹਦੇ ਜਿਹੜੇ ਪੋਤਰੇ ਨੇ ਤੇ ਬਾਕੀ ਹੋਰ ਮੇਰੇ ਪਿੰਡ ਦੇ ਜਿਹੜੇ ਤਿੰਨ ਚਾਰ ਪੰਜ ਤੇ ਲੰਬੜਦਾਰ ਨੇ, ਉਹਨਾਂ ਜਾਅਲੀ ਡਾਕੂਮੈਂਟ ਕਰਕੇ ਮੋਟਰ ਦਾ ਕਨੈਕਸ਼ਨ ਹੜੱਪਣ ਲਈ, ਇਹਨਾਂ ਹੱਕ ਹੜੱਪਣ ਲਈ, ਇਹਨੇ ਵਿਰਾਸਤ ਹੜੱਪਣ ਲਈ ਉਹਨਾਂ ਨੇ ਬਿਜਲੀ ਬੋਰਡ ਦੇ ਵਿੱਚ ਜਾਅਲੀ ਕਾਗਜ਼ਾਤ ਤਿਆਰ ਕਰਕੇ ਲਾਤੇ।
ਹੂੰ
ਤੇ ਜਦੋਂ ਸਾਨੂੰ ਪਤਾ ਲੱਗਿਆ ਸੀ ਬਿਜਲੀ ਬੋਰਡ ਦੇ ਜਿਹੜੇ ਉੱਚ ਅਫਸਰ ਨੇ, ਐਸਡੀਓ ਸਾਹਿਬ, ਐਕਸ਼ਨ ਸਾਹਿਬ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਸਾਤੋਂ ਸਬੂਤ ਮੰਗੇ ਵੀ ਜਾਅਲੀ ਦੱਸੋ, ਸਾਬਤ ਕਰੋ। ਅਸੀਂ ਉਹਨਾਂ ਨੂੰ ਡਾਕੂਮੈਂਟ ਦਿੱਤੇ ਤੇ ਉਹਨਾਂ ਨੇ ਉਹਨਾਂ ਡਾਕੂਮੈਂਟਾਂ ਨੂੰ ਸਹੀ ਭਾਵਦੇ ਹੋਏ ਉਹਨਾਂ ਨੇ ਸੰਬੰਧਿਤ ਥਾਣੇ ਮਲੌਦ ਨੂੰ ਆਪਦੇ ਵੱਲੋਂ ਇੱਕ ਰੁਕਾ ਭੇਜਿਆ ਵੀ ਕਾਗਜ਼ ਦੀ ਜਾਂਚ ਕਰੋ ਵੀ ਕਾਗਜ਼ ਸਹੀ ਨੇ ਜਾਂ ਗਲਤ ਨੇ।
ਇਹ ਕਦੋਂ ਦੀ ਘਟਨਾ ਹੈ?
ਇਹ ਘਟਨਾ ਜੀ ਆਪਣੇ ਹੈਗੀ ਆਪਣੇ ਸਤਾਈ ਬਾਰਾਂ ਚੌਵੀ ਦੀ ਹੈ ਜੀ, ਕਿਉਂਕਿ ਪਿਛਲੇ ਸਾਲ ਦੀ ਆ ਉਹ।
ਠੀਕ ਹੈ।
ਕਿਉਂਕਿ ਜਦੋਂ ਬਿਜਲੀ ਬੋਰਡ ਨੇ ਥਾਣੇ ਥਾਣੇ ਕੇ ਆਪਣੇ ਐਸਐਚਓ ਸਾਹਿਬ ਨੇ ਸਾਰੀ ਸਹੀ ਜਾਂਚ ਕਰਕੇ ਉਹਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਅੱਠ ਦਰਜ ਕਰਤਾ ਪਾਲ ਸਿੰਘ ਦੇ।
ਹੂੰ
ਪਰ ਪਾਲ ਸਿੰਘ ਤਾਂ ਇੱਕ ਅਨਪੜ੍ਹ ਵਿਅਕਤੀ ਆ, ਕਿਉਂ ਪਾਲ ਸਿੰਘ ਨਾਲ ਜਿਹੜੇ ਸ਼ਾਮਲ ਦੋਸ਼ੀ ਨੇ ਰਣਵੀਰ ਸਿੰਘ ਵਗੈਰਾ, ਤਾਂ ਜਿਹੜੇ ਮੌਜੂਦਾ ਸਾਡੇ ਪੰਚ ਜਿਹੜੇ ਦੋ ਮਹੀਨੇ ਪਹਿਲਾਂ ਬਣੇ ਨੇ, ਉਹਨਾਂ ਨੇ ਸੱਜਣ ਸਿੰਘ ਦੀ ਇੱਕ ਖਾਨਗੀ ਜਾਅਲੀ ਵਸੀਅਤ ਲਾ ਲਈ ਤੇ ਇੱਕ ਸੱਜਣ ਸਿੰਘ ਦਾ ਪੰਚਾਇਤੀ ਨਾਮਾ ਲਾਇਆ।
ਸੱਜਣ ਸਿੰਘ ਕੌਣ ਹੈ ਜੀ?
ਸੱਜਣ ਸਿੰਘ ਗੁਰਪ੍ਰੀਤ ਸਿੰਘ ਦੇ ਦਾਦਾ ਜੀ ਸੀ, ਇਹਨਾਂ ਵੱਲੋਂ ਰਜਿਸਟਰ ਵਸੀਅਤ ਊਧਮ ਸਿੰਘ ਊਧਮ ਸਿੰਘ ਇਕੱਲੀ ਔਲਾਦ ਹੀ ਵਾਰਸ ਨੇ।
ਠੀਕ ਹੈ ਜੀ। ਠੀਕ ਹੈ।
ਇਹਨਾਂ ਨੇ ਜਾਅਲੀ ਡਾਕੂਮੈਂਟ ਤਿਆਰ ਕਰਕੇ ਇਹਨਾਂ ਵੱਲੋਂ ਜਾਅਲੀ ਐਫੀਡੇਵਿਟ ਲਾਤਾ ਨੋ ਓਬਜੈਕਸ਼ਨ ਦਾ, ਉਹ ਵੀ ਗਲਤ ਸਾਬਤ ਕਰਤਾ, ਸਾਰਾ ਸਹੀ ਹੋ ਗਿਆ ਉਹ ਵੀ ਭਾਈ ਐਫੀਡੇਵਿਟ ਗਲਤ ਆ। ਪਰ ਹੁਣ ਜਿਹੜਾ ਦੋਸ਼ੀ ਪਾਲ ਸਿੰਘ ਬਣਾਇਆ ਪੁਲਿਸ ਨੇ ਇਕੱਲਾ, ਪਰ ਉਹਦੇ ਨਾਲ ਜਿਹੜੇ ਪੜ੍ਹੇ ਲਿਖੇ ਬੰਦੇ ਜਿਹਨੇ ਡਾਕੂਮੈਂਟ ਤਿਆਰ ਕੀਤੇ, ਅਸੀਂ ਉਹਨਾਂ ਦੇ ਨਾਂ ਵਿੱਚ ਪਵਾਉਣ ਲਈ ਪਰਚੇ ਦੇ ਵੀ ਜਿਹੜੇ ਬਰਾਬਰ ਦੇ ਦੋਸ਼ੀ ਨੇ ਉਹਨਾਂ ਤੇ ਵੀ ਧਾਰਾਵਾਂ ਦੇ ਅਧੀਨ ਪਰਚਾ ਹੋਵੇ। ਅਸੀਂ ਦਰ ਦਰ ਭਟਕਦੇ ਰਹੇ, ਨਹੀਂ ਸਾਨੂੰ ਇਨਸਾਫ ਮਿਲਿਆ।
ਜੀ।
ਅਸੀਂ ਰੋਜ਼ ਜਾਂਦੇ ਥਾਣੇ, ਕੋਈ ਬਹਾਨਾ ਸੋਹਣ ਸਿੰਘ ਲਾਉਂਦੇ ਐਸਆਈ, ਕਦੇ ਕੁਛ ਲਾਂਗੇ ਕੁਛ ਲਾਂਦਾ। ਸਾਨੂੰ ਫਸਾ ਵੀ ਉਹਨਾਂ ਨੇ ਉੱਚ ਤੇ ਜਿਹੜੀ ਆਪਣੇ ਵੱਡੇ ਪੈਸੇ ਵਾਲੇ ਨੇ, ਸਿਆਸੀ ਪਹੁੰਚ ਰੱਖਦੇ ਨੇ, ਤੇ ਉਹਨਾਂ ਨੇ ਸਿਆਸੀ ਪਹੁੰਚ ਦੇ ਆਧਾਰ ਤੇ, ਪੈਸੇ ਦੇ ਆਧਾਰ ਤੇ ਸਾਡਾ ਇਹ ਮਾਮਲਾ ਦੱਬਤਾ। ਇਸ ਕਰਕੇ ਅਸੀਂ ਪੱਤਰਕਾਰ ਭਾਈ ਸਾਹਿਬ ਭਾਈਚਾਰੇ ਕੋਲੇ ਆਸ ਦੀ ਕਰਨਾ, ਸਾਨੂੰ ਵਿਸ਼ਵਾਸ ਆ ਤੇ ਆਸ ਆ ਵੀ ਸਾਨੂੰ ਇਨਸਾਫ ਮਿਲੂ। ਇਹ ਐਫ I R number ਇੱਕ ਸੌ ਅੱਠ ਆ ਜੀ, ਜਿਹੜਾ ਇਹ ਮੁਕੱਦਮਾ ਦਰਜ ਹੋਇਆ ਪਾਲ ਸਿੰਘ ਤੇ ਤੇ ਆਹ ਜਿਹੜੇ ਬਿਜਲੀ ਬੋਰਡ ਵੱਲੋਂ ਬਿਜਲੀ ਬੋਰਡ ਦੇ ਵਿੱਚ ਨਾ ਜਾਅਲੀ ਡਾਕੂਮੈਂਟ ਲਾਏ ਜੀ, ਸਰਟੀਫਾਈਡ ਕਾਪੀਆਂ ਸਾਡੇ ਨਾਲ ਨੇ ਲਾਈਆਂ ਵੀਆਂ, ਪੰਚਾਇਤੀ ਨਾਮਾ ਹੋ ਗਿਆ, ਆਹ ਦੇਖੋ ਇਹ ਤੇ ਆਪਾਂ ਲੰਬੜਦਾਰ ਦੇ ਸਾਈਨ ਨੇ, ਪੰਚਾਂ ਦੇ ਸਾਈਨ ਨੇ, ਜਿਹੜੇ ਦੋ ਮਹੀਨੇ ਪਹਿਲਾਂ ਬਣੇ।
ਜੀ, ਜੀ।
ਸੱਜਣ ਸਿੰਘ ਦੋ ਹਜ਼ਾਰ ਚੌਦਾਂ ਦੀ ਡੈਥ ਹੋ ਗਈ। ਤੇ ਜਲ ਜਿਹੜਾ ਪੰਚਾਇਤੀ ਕੋਈ ਪੰਚਾਇਤ ਕੋਈ ਕਾਗਜ਼ ਟੈਸਟ ਕਰਦੇ ਆ, ਬੰਦੇ ਸਾਹਮਣੇ ਸਾਹਮਣੇ ਹਾਜ਼ਰ ਹੋਣੇ ਚਾਹੀਦੇ ਨੇ।
ਅੱਛਾ ਜੀ।
ਸੱਜਣ ਸਿੰਘ ਦਾ ਮੌਤ ਦਾ ਸਰਟੀਫਿਕੇਟ ਸਾਡੇ ਕੋਲ ਹੈ ਸਾਰੇ, ਆਹ ਮੌਤ ਦੇ ਸਰਟੀਫਿਕੇਟ ਵੀ ਨੇ ਮਰਿਆਂ ਦੇ। ਤੇ ਇਹ ਬੰਦਿਆਂ ਨੇ ਸਾਡਾ ਜਿਹੜਾ ਹੱਕ ਹੈ ਗੁਰਪ੍ਰੀਤ ਸਿੰਘ ਹੜੱਪਣ ਲਈ ਉਹਨਾਂ ਨੇ ਇਹ ਸਾਰੀ ਸਾਜ਼ਿਸ਼ ਰਚੀ ਆ।
ਜੀ ਜੀ।
ਅਸੀਂ ਹੁਣ ਆਸ ਕਰਦੇ ਹਾਂ ਵੀ ਪੱਤਰਕਾਰ ਭਾਈਚਾਰਾ ਸਾਡੀ ਆਵਾਜ਼ ਉੱਚ ਅਫਸਰਾਂ ਤੱਕ ਪਹੁੰਚਾਊਗਾ, ਸਾਨੂੰ ਇਨਸਾਫ ਦਿਵਾਊਗਾ। ਅਸੀਂ ਸਾਨੂੰ ਕਾਨੂੰਨ 'ਤੇ ਪੂਰਾ ਵਿਸ਼ਵਾਸ ਆ, ਪਰ ਜਿਹੜੇ ਕਾਨੂੰਨ ਦੇ ਲਾਏ ਹੋਏ ਮੁਲਾਜ਼ਮ ਨੇ ਉਹਨਾਂ 'ਤੇ ਪੂਰਾ ਵਿਸ਼ਵਾਸ ਨਹੀਂ। ਪੱਤਰਕਾਰ ਭਾਈਚਾਰਾ ਸਾਨੂੰ ਰੱਬ ਦਾ ਵਿਸ਼ਵਾਸ ਸਾਨੂੰ ਇਨਸਾਫ ਦਿਵਾਊਗਾ। ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ, ਜਿਹੜੇ ਸਾਰੇ ਦੋਸ਼ੀ ਨੇ ਉਹਨਾਂ ਨੌ ਪਰਚੇ ਦਰਜ ਕਰਕੇ ਉਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਜਿਹੜੇ ਥਾਣਾ ਮਲੌਦ ਦੇ ਮੁਖੀ ਨੇ, ਉਹ ਉਹਨਾਂ ਨਾਲ ਗੱਲਬਾਤ ਨਹੀਂ ਤੁਹਾਡੀ ਇਸ ਵਿਸ਼ੇ?
ਅਸੀਂ ਸਤਨਾਮ ਸਿੰਘ ਨਾਲ ਗੱਲਬਾਤ ਕਰਦੇ ਹਾਂ, ਇਹ ਐਸ ਐਚ ਓ ਸਾਹਿਬ ਨੂੰ, ਉਹ ਕਹਿਣਗੇ ਤੁਹਾਡਾ ਕੇਸ ਤਾਂ ਜੀ ਸੋਹਣ ਸਿੰਘ ਕੋਲ ਆ, ਸੋਹਣ ਸਿੰਘ ਨਾਲ ਗੱਲ ਕਰੋ। ਸੋਹਣ ਸਿੰਘ ਕਦੇ ਫੋਨ ਚੱਕਦੇ ਜੀ, ਚੱਕਦੇ ਤੇ ਮੈਂ ਉੱਥੇ ਬਿਜੀ ਹਾਂ ਜੀ, ਫਲਾਨੇ ਚੋਂ ਕੇਸ 'ਚ ਗਿਆ ਜੀ, ਮੈਂ ਹਾਈ ਕੋਰਟ ਗਿਆ। ਪਰ ਇਹ ਸੋਹਣ ਸਿੰਘ ਏਐਸਆਈ ਨੇ ਜਿਹੜੇ ਕੇਸ ਨੂੰ ਡੀਲ ਕਰਦੇ ਨੇ,
ਇਹ ਸੋਹਣ ਸਿੰਘ ਕੌਣ ਨੇ ਜੀ?
ਆਈਓ ਨੇ ਜੀ।
ਆਈਓ ਸੋਹਣ ਸਿੰਘ ਨੇ। ਇਹ ਜੇ
ਤੇ ਇਸ ਇਸ ਬਾਰੇ ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਨਹੀਂ ਕੀਤੀ?
ਅਸੀਂ ਜੀ ਐਸਐਚਓ ਤੋਂ ਗਾਹਾਂ ਤੇ ਗਏ ਨਹੀਂ, ਕਿਉਂਕਿ ਸਾਨੂੰ ਵੀ ਡਰ ਆ ਵੀ ਕਿਤੇ ਪੁਲਿਸ ਅਫਸਰਾਂ ਨਾਲ ਸਾਡੇ ਸਾਨੂੰ ਗਲਤ ਨਾ ਕੋਈ ਉਹ ਕਰ ਦੇਣ, ਕਿਉਂਕਿ ਹੁਣ ਅਸੀਂ ਤਾਂ ਜੀ ਪੀੜਤ ਹਾਂ, ਪੀੜਤ ਵਿਚਾਰਾ ਦੁਖੀ ਹੁੰਦਾ, ਬਸ ਆਸ ਦੀ ਕਿਰਨ ਸਾਨੂੰ ਪੱਤਰਕਾਰ ਭਾਈਚਾਰੇ ਤੋਂ।
ਜੀ
ਜਿਹੜੇ ਦੋਸ਼ੀਆਂ ਦੇ ਵਿੱਚ ਡਾਕੂਮੈਂਟਰੀ ਸਬੂਤ ਨੇ ਸਾਡੇ ਕੋਲੇ, ਸਾਨੂੰ ਦੋ ਬੰਦੇ ਐਫੀਡੇਵਿਟ ਵੀ ਲਿਖ ਕੇ ਦੇ, ਗੁਰਦਾਸ ਸਿੰਘ ਲੰਬੜਦਾਰ, ਜਗਜੀਤ ਸਿੰਘ ਜੱਗੀ ਪੰਚ, ਵੀ ਸਾਤੋਂ ਜਾਲੀ ਤਰੀਕੇ ਨਾਲ ਭੇੜ ਸਿੰਘ ਨਾਲ ਸਾਤੋਂ ਸਾਈਨ ਕਰਵਾ ਲਏ ਇਹਨਾਂ ਨੇ।
ਜੀ ਜੀ।
ਉਹ ਐਫੀਡੇਵਿਟ ਵੀ ਸਾਡੇ ਕੋਲ ਨੇ, ਆਹ ਦੇਖੋ ਜੀ, ਆਹ ਉਹ ਐਫੀਡੇਵਿਟ ਵੀ ਅਸੀਂ ਅਸੀਂ ਲੰਬੜਦਾਰ ਜੀ ਦਾ ਅਸੀਂ ਮੂਹਰੇ ਗੁਰਦਾਸ ਸਿੰਘ ਦਾ ਲਿਖ ਕੇ ਦਿੱਤਾ ਹੋਇਆ ਵੀ ਮੇਰੇ ਤੋਂ ਤਾਂ ਜੀ ਮੇਰੇ ਲੰਬੜਦਾਰ ਬਣਨ ਤੋਂ ਪਹਿਲਾਂ ਆਪਣੇ ਸੱਜਣ ਸਿੰਘ ਦੀ ਡੈਥ ਹੋ ਗਈ, ਮੈਂ ਤਾਂ ਬਾਅਦ ਚੋਂ ਲੰਬੜਦਾਰ ਬਣਿਆ।
ਉਹਦੇ
ਫਿਰ ਉਹ ਕਿਹੜੇ ਹਿਸਾਬ ਨਾਲ ਆਪਣੇ ਪੰਜ ਆਪਣੇ ਪੰਚਾਇਤੀ ਨਾਮੇ ਤੇ ਮੋਹਰ ਲਾਉਂਦਾ ਜਾਂ ਉਹਨਾਂ ਜਿਹੜੀ ਖਾਨਗੀ ਵਸੀਅਤ ਤੇ ਮੋਹਰ ਲਾਉਂਦੇ ਨੇ, ਜਾਂ ਬੰਦੇ ਮਰ ਚੁੱਕੇ ਸੀ ਪਹਿਲਾਂ।
ਠੀਕ ਹੈ ਜੀ।
ਸੋ ਅਸੀਂ ਇਹੀ ਆਸ ਦੀ ਕਰਨਾ ਸਾਨੂੰ ਪੱਤਰਕਾਰ ਭਾਈਚਾਰਾ ਸਾਨੂੰ ਇਨਸਾਫ ਮਿਲੂ ਤੇ ਦੋਸ਼ੀਆਂ ਬਣਦੀ ਕਾਰਵਾਈ ਹੋ ਕੇ ਉਹਨਾਂ ਦੇ ਉਹਨਾਂ ਦੇ ਜਿਹੜੇ ਸਹੀ ਮੰਜ਼ਿਲ ਆ ਉੱਥੇ ਤੱਕ ਪਹੁੰਚਾਇਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਇਲਜ਼ਾਮ ਲਗਾਉਣ ਵਾਲੀ ਧਿਰ ਹੈ ਤੇ ਹੁਣ ਗੱਲ ਕਰਾਂਗੇ ਉਹਨਾਂ ਦੇ ਨਾਲ ਜਿਨ੍ਹਾਂ ਦੇ ਉੱਪਰ ਇਲਜ਼ਾਮ ਲੱਗੇ ਨੇ, ਰਣਵੀਰ ਸਿੰਘ ਰਾਣਾ ਪਿੰਡ ਸੇਖਾ ਤੋਂ, ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲਿਆ ਕਿ ਉਹਨਾਂ ਦਾ ਪੱਖ ਇਸ ਮਾਮਲੇ ਦੇ ਵਿੱਚ ਕੀ ਹੈ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਣਵੀਰ ਸਿੰਘ ਹੈ ਜੀ।
ਸਨ ਆਫ ਕੀ ਹੈ ਤੁਹਾਡਾ ਜੀ?
ਸਿਕੰਦਰ ਸਿੰਘ।
ਅੱਛਾ, ਇੱਕ ਮਾਮਲਾ ਸਾਡੇ ਧਿਆਨ 'ਚ ਆਇਆ ਸੀ ਮੋਟਰ ਕਨੈਕਸ਼ਨ ਨੂੰ ਲੈ ਕੇ, ਤੇ ਜਿਹਦੇ ਬਾਰੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਪੰਮਾ ਸੇਖਾ ਵੱਲੋਂ ਇਹ ਕਾਨਫਰੰਸ ਕੀਤੀ ਗਈ ਸੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਜੀ ਜੀ।
ਦੇਖੋ ਜੀ, ਪਹਿਲਾਂ ਤਾਂ ਮੈਨੂੰ ਮਾਮਲੇ ਦਾ ਪੂਰਾ ਕਲੀਅਰ ਕਰ ਦਿਓ।
ਜੀ।
ਹਾਂਜੀ, ਕੀ?
ਉਹ ਮਾਮਲਾ ਬਸ ਮੋਟਰ ਦੇ ਕਨੈਕਸ਼ਨ ਨੂੰ ਲੈ ਕੇ ਸੀਗਾ ਵੀ ਸੱਜਣ ਸਿੰਘ ਦਾ ਜਿਹੜਾ ਅ, ਮੋਟਰ ਕਨੈਕਸ਼ਨ ਸੀਗਾ, ਉਹ ਤੁਸੀਂ ਆ ਧੱਕੇ ਨਾਲ ਆਪਣੇ ਨਾਮ ਕਰਾਇਆ ਜੀ, ਜਾਲੀ ਤਰੀਕੇ ਨਾਲ।
ਦੇਖੋ ਜੀ, ਧੱਕੇ ਨਾਲ ਤਾਂ ਉਰੇ ਕੁਝ ਵੀ ਨਹੀਂ ਹੁੰਦਾ।
ਜੀ।
ਜਿਹੜੇ ਮੇਰੇ ਡਾਕੂਮੈਂਟਾਂ ਦੇ ਆਧਾਰ ਤੇ ਹੋਈ ਆ।
ਜੀ।
ਹੁਣ ਸ- ਸਾਰਾ ਕੁਝ ਮੇਰੇ ਡਾਕੂਮੈਂਟ ਸਹੀ ਸੀ, ਉਹਦੇ ਤੇ ਮੇਰੇ ਦਾਦਾ ਜੀ ਵਾਰਸ ਬਣਦੇ ਨੇ ਸੱਜਣ ਸਿੰਘ ਦੇ।
ਜੀ।
ਠੀਕ ਹੈ, ਉਹ ਵਾਰਸ ਦੇ ਅਧੀਨ, ਕੁਰਸੀਨਾਮੇ ਦੇ ਅਧੀਨ ਜੋ ਨਾ ਮੇਰੇ ਦਾਦਾ ਜੀ ਨਾਮ ਮੋਟਰ ਚੜੀ ਹੈ ਸੱਜਣ ਸਿੰਘ ਦੀ।
ਠੀਕ ਹੈ ਜੀ।
ਜੀ।
ਤੇ ਗੁਰਪ੍ਰੀਤ ਸਿੰਘ ਕੀ ਲੱਗਦੇ ਨੇ ਜੀ ਫਿਰ ਉਹਨਾਂ ਦੇ?
ਉਹ ਮੇਰੇ ਦਾਦਾ ਜੀ ਦੇ ਮੰਨ ਕੇ ਚਲੋ ਭਰਾ ਦੇ ਬੇਟੇ ਨੇ।
ਠੀਕ ਹੈ।
ਜੀ।
ਤੇ
ਉਹ ਕਹਿੰਦੇ ਵੀ ਜਾਲੀ ਡਾਕੂਮੈਂਟ ਤਿਆਰ ਕਰਵਾ ਕੇ ਤੁਸੀਂ ਜਿਹੜਾ ਮੋਟਰ ਨਾਮ ਲਗਵਾ ਰਹੇ ਹੋ।
ਓਕੇ, ਦੇਖੋ ਜੀ, ਦੋ ਹਜ਼ਾਰ ਬਾਰਾਂ ਦੇ ਤੇਰਾਂ ਦੇ ਵਿੱਚ ਲਾਸਟ ਦੇ ਵਿੱਚ ਮੇਰੇ ਪੜਦਾਦਾ ਜੀ ਦੀ ਡੈਥ ਹੁੰਦੀ ਆ ਸੱਜਣ ਸਿੰਘ ਦੇ ਵਿੱਚ, ਤੇ ਉਹ ਉਧਰ ਹੀ ਮੰਨ ਕੇ ਰਹਿ ਰਹੇ ਸੀ। ਸਾਡੇ ਕੋਲ ਮੋਟਰ ਕਨੈਕਸ਼ਨ ਦੋ ਸੀ।
ਜੀ।
ਜਿਹੜੇ ਮੇਰੇ ਚਾਚਾ ਜੀ ਲੱਗਦੇ ਨੇ ਗੁਰਪ੍ਰੀਤ, ਉਹਨਾਂ ਤੋਂ ਮੈਂ ਇੱਕ ਪੇਮੈਂਟ ਲੈਣੀ ਆ ਪੰਜ ਲੱਖ ਦਸ ਹਜ਼ਾਰ ਰੁਪਇਆ।
ਜੀ। ਠੀਕ ਹੈ ਜੀ।
ਜਿਹੜਾ ਮੇਰਾ ਮਾਨਯੋਗ ਅਦਾਲਤ ਵਿੱਚ ਕੇਸ ਵੀ ਚੱਲ ਰਿਹਾ ਆਪਣੇ ਪੈਰ।
ਠੀਕ ਹੈ ਜੀ।
ਤੇ ਉਹ ਮੇਰੀ ਹੁਣ ਪੇਮੈਂਟ ਦੱਬਣ ਦੀ ਕੋਸ਼ਿਸ਼ ਦੇ ਵਿੱਚ ਇਹ ਬੇਬੁਨਿਆਦ ਜਿਹੜੇ ਇਲਜ਼ਾਮ ਲਾ ਰਹੇ ਨੇ ਮੇਰੇ ਤੇ।
ਠੀਕ ਹੈ ਜੀ।
ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਗੁਰਪ੍ਰੀਤ ਨੇ ਸੋਲਾਂ ਜੂਨ ਛੇ ਸੋਲਾਂ ਛੇ ਦੋ ਹਜ਼ਾਰ ਬਾਰਾਂ ਨੂੰ ਇੱਕ ਵਸੀਅਤ ਲਿਖੀ ਸੀ, ਜੋ ਕਿ ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਸੀ।
ਠੀਕ ਹੈ।
ਮੇਰੇ ਪੜਦਾਦਾ ਜੀ ਦੀ ਡੈਥ ਤੋਂ ਬਾਅਦ ਉਹ ਮੇਰੇ ਦਾਦਾ ਜੀ ਨੂੰ ਇੱਕ ਵਸੀਅਤ ਦਿੰਦੇ ਨੇ ਵੀ ਅ, ਚਾਚਾ ਜੀ, ਆ ਤੁਹਾਨੂੰ ਇੱਕ ਬਾਪੂ ਜੀ ਵਸੀਅਤ ਤੁਹਾਡੇ ਨਾਮ ਕਰ ਗਏ ਸੀ, ਜਿਹਦੇ ਜਿਸ ਦੇ ਵਿੱਚ ਗੁਰਪ੍ਰੀਤ ਸਿੰਘ ਖੁਦ ਲਿਖਾਰੀ ਹੈ। ਠੀਕ ਹੈ, ਉਹਦੇ ਨਾਲ ਅਸੀਂ ਆਪਦੀ ਜੋ ਮੇਰੇ ਪੜਦਾਦਾ ਜੀ ਦੀ ਪ੍ਰਾਪਰਟੀ ਸੀ, ਉਹ ਅਸੀਂ ਆਪਦੇ ਨਾਮ ਕਰਵਾਈ। ਉਸੇ ਹੀ ਵਸੀ- ਅ, ਵਸੀਅਤ ਦੇ ਆਧਾਰ ਤੇ ਅਸੀਂ ਆਪਦਾ ਮੋਟਰ ਕਨੈਕਸ਼ਨ ਆਪਦੇ ਨਾਮ ਕਰਵਾ ਲਿਆ। ਠੀਕ ਹੈ, ਜਿਸ ਤੋਂ ਹੁਣ ਗੁਰਪ੍ਰੀਤ ਮੁੱਕਰ ਰਿਹਾ, ਜਦ ਕਿ ਗੁਰਪ੍ਰੀਤ ਦੇ ਗੁਰਪ੍ਰੀਤ ਦੀ ਮੰਮੀ ਦੇ ਆਪਣੇ ਮਾਨਯੋਗ ਐਸਡੀਐਮ ਪੈਲ ਦੇ ਕੋਲ ਜਾ ਕੇ ਬਿਆਨ ਦਰਜ ਹੋਏ ਹੋਏ ਨੇ।
ਤੇ ਗੁਰਪ੍ਰੀਤ ਦੀ ਜਿਹੜੀ ਲਿਖਾਈ ਦੀ ਤੁਸੀਂ ਗੱਲ ਕਰਦੇ ਹੋ, ਉਹ ਕਹਿੰਦੇ ਵੀ ਇਹ ਮੇਰੀ ਲਿਖਾਈ ਹੈ ਨਹੀਂ।
ਹੁਣ ਦੇਖੋ ਜੀ, ਲਿਖਾਈ ਤੋਂ ਮੁੱਕਰ ਰਿਹਾ, ਐਸਡੀਐਮ ਸਾਹਿਬ ਕੋਲ ਜਾ ਕੇ ਫੋਟੋ ਤੋਂ ਮੁੱਕਰ ਰਿਹਾ।
ਜੀ।
ਠੀਕ ਹੈ, ਹੁਣ ਜਿਹੜੇ ਆਪਣੇ ਤੁਹਾਨੂੰ ਪਤਾ ਹੀ ਹੈ ਹਲਕੇ ਵਿੱਚ ਜਾਲੀ ਇਨਕਲਾਬੀ ਫਿਰਦੇ ਨੇ, ਜਿਹੜੇ ਟਕੇ ਟਕੇ ਤੇ ਵਿਕਦੇ ਨੇ, ਉਹ ਇਨਸਾਫ ਦਵਾ ਰਹੇ ਨੇ।
ਜੀ।
ਅਕੋਰਡਿੰਗ ਟੂ ਲਾ ਐਸਡੀਓ ਸਾਹਿਬ ਨੇ ਵੀ ਅ, ਦੁਬਾਰਾ ਮਤਲਬ ਜਾਂਚ ਕਰਨ ਦੀ ਗੱਲ ਆਖੀ ਆ ਵੀ ਜੋ ਕਨੈਕਸ਼ਨ ਲਿਆ ਤੁਸੀਂ।
ਜੀ, ਦੇਖੋ, ਐਸਡੀਐਮ ਸਾਹਿਬ ਨੇ ਬਣਦੀ ਜੋ ਹੈ ਨਾ ਜਾਂਚ ਲਈ ਭੇਜਿਆ ਸੀ, ਅ, ਆਪਣੇ ਪੁਲਿਸ ਰੁਕਾ ਭੇਜਿਆ ਸੀ ਆਪਣੇ ਅ, ਮਾਨਯੋਗ ਇੱਥੇ ਐਸਐਚਓ ਸਾਹਿਬ ਨੂੰ।
ਜੀ।
ਉਸ ਦੀ ਜਾਂਚ ਹੋਈ, ਅ, ਜਿੱਥੋਂ ਸਟਾਮ ਜਿਹਦੀ ਉਹ ਗੱਲ ਕਰ ਰਹੇ ਨੇ, ਸਟਾਮ ਜਿੱਥੋਂ ਖਰੀਦਿਆ ਉੱਥੋਂ ਗੁਰਪ੍ਰੀਤ ਦੇ ਸਾਈਨ ਮਿਲੇ ਨੇ ਉਹਨਾਂ ਨੂੰ।
ਜੀ। ਜੀ।
ਜਿੱਥੋਂ ਨੋਟਰੀ ਹੋਈ ਆ ਉੱਥੋਂ ਗੁਰਪ੍ਰੀਤ ਦੇ ਜਾ ਕੇ ਬਿਆਨ ਲੈਣੇ ਨੋਟਰੀ ਦੇ, ਉਹ ਵੀ ਕਹਿ ਰਹੇ ਨੇ ਵੀ ਗੁਰਪ੍ਰੀਤ ਦੇ ਸਾਡੇ ਕੋਲ ਆਇਆ, ਅਸੀਂ ਲੈ ਕੇ ਤਾਂ ਇਹਨੂੰ ਤਸਦੀਕ ਕੀਤਾ।
ਠੀਕ ਹੈ ਜੀ।
ਠੀਕ ਹੈ, ਸਾਰਾ ਸਭ ਕੁਝ ਮੇਰੇ ਹੱਕ 'ਚ ਆ ਰਿਹਾ। ਹੁਣ ਇੱਕ ਮੁਕੱਦਮਾ ਮੇਰੇ ਤੇ ਦਰਜ ਹੋਇਆ ਮੇਰੇ ਦਾਦਾ ਜੀ ਤੇ, ਉਹ ਬਿਰਧ ਨੇ ਨਾ, ਸਤਾਸੀ ਸਾਲ ਦੀ ਏਜ ਆ ਉਹਨਾਂ ਦੀ।
ਜੀ।
ਪਰਚਾ ਹੋਇਆ ਜੀ ਉਹਨਾਂ ਤੇ? ਕਿਹਨਾਂ ਤੇ ਹੋਇਆ?
ਹਾਂਜੀ, ਅਹ ਉਹਨਾਂ ਦੇ ਇੱਕ ਆਪਣੇ ਬਿਜਲੀ ਬੋਰਡ ਬਣੀ ਹੋਈ, ਇਹਨਾਂ ਨੇ ਪ੍ਰੈਸ਼ਰ ਪਾ ਕੇ ਮੇਰੇ ਤੇ ਪਰਚਾ ਕਰਵਾਇਆ, ਪੋਲੀਟੀਕਲ ਪ੍ਰੈਸ਼ਰ ਨਾਲ ਪਰਚਾ ਹੋਇਆ, ਜਿਸ ਦੇ ਵਿੱਚ ਮੈਂ ਬਿਲਕੁਲ ਨਿਰਦੋਸ਼ ਆ।
ਜੀ। ਜੀ।
ਠੀਕ ਆ, ਉਸ ਦੀ ਜਾਂਚ ਚੱਲ ਰਹੀ ਹੈ, ਮੈਂ ਇਨਕੁਆਇਰੀ ਲਵਾਈ ਹੈ ਉਸ ਦੀ। ਜੀ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਦੇਖੋ ਜੀ, ਮੰਗ ਤਾਂ ਮੈਂ ਇਹੀ ਕਰ ਰਿਹਾ ਵੀ ਜਿਹੜੀ ਨਜਾਇਜ਼ ਧੱਕਾਸ਼ਾਹੀ ਹੋ ਰਹੀ ਆ ਉਹ ਤੋਂ ਰਾਹਤ ਦਵਾਈ ਜਾਵੇ ਜੀ।
ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ, ਉਹਦੇ ਬਾਰੇ ਵੀ ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਏਐਸਆਈ ਸੋਹਣ ਸਿੰਘ ਮੌਜੂਦ ਨੇ ਤੇ ਉਹਨਾਂ ਤੋਂ ਜਾਣ ਲੈਂਦੇ ਹਾਂ ਕਿ ਉਹਨਾਂ ਦਾ ਇਸ ਮਾਮਲੇ ਬਾਰੇ ਕੀ ਕਹਿਣਾ। ਇਹ ਜਿਹੜਾ ਸਰ ਸੇਖੇ ਪਿੰਡ ਦਾ ਮਾਮਲਾ ਵਾ, ਇਹ ਕੀ ਹੈ ਜੀ ਪੂਰਾ?
ਇਹ ਮਾਮਲਾ ਜੀ ਅ, ਗੁਰਪ੍ਰੀਤ ਸਿੰਘ ਨੇ, ਗੁਰਪ੍ਰੀਤ ਸਿੰਘ ਪੁੱਤਰ ਊਧਮ ਸਿੰਘ, ਇਹ ਕਹਿੰਦੇ ਨੇ ਵੀ ਸਾਡੀ ਜਿਹੜੀ ਮੋਟਰ ਦਾ ਕਨੈਕਸ਼ਨ ਆ ਉਹ ਕਿਰਪਾਲ ਸਿੰਘ ਪੁੱਤਰ ਸੱਜਣ ਸਿੰਘ ਨੇ ਵੀ ਸਾਡੇ ਜਾਲੀ ਸਾਈਨ ਕਰਕੇ ਬਿਜਲੀ ਬੋਰਡ ਚੋਂ ਵੀ ਆਪਣੇ ਨਾਮ ਤੇ ਉਹ ਟਰਾਂਸਫਰ ਕਰਵਾ ਲਿਆ।
ਜੀ।
ਉਹਦੇ ਸੰਬੰਧ ਵਿੱਚ ਬਿਜਲੀ ਬੋਰਡ ਨੇ ਸਾਨੂੰ ਕੰਪਲੇਂਟ ਕੀਤੀ ਸੀਗੀ, ਸਵੇਰ ਦਸਤਾਵੇਜ਼ ਲਾ ਕੇ ਭੇਜੇ ਸੀਗੇ ਸਾਨੂੰ। ਅਸੀਂ ਪੜਤਾਲ ਤੋਂ ਬਾਅਦ ਉਹਦੇ ਖਿਲਾਫ ਜਿਹੜੀ ਐਫ I R ਇੱਕ ਸੌ ਅੱਠ ਬਟੇ ਚੌਵੀ ਤੇ ਤਿੰਨ ਸੌ ਅਠਾਰਾਂ ਅਬਲਿਕ ਚਾਰ ਬੀ ਐਨ ਐਸ ਤਹਿਤ ਜਿਹੜੀ ਦਰਜ ਕਰ ਲਈ ਆ, ਉਹਦੀ ਇਨਵੈਸਟੀਗੇਸ਼ਨ ਜਾਰੀ ਆ।
ਤੇ ਜਿਹੜੀ ਧਿਰ ਹੈ ਜੀ, ਉਹਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਵੀ ਜਿਹੜਾ ਮੇਨ ਇਹਦੇ ਵਿੱਚ ਮਾਸਟਰਮਾਈਂਡ ਆ ਰਣਵੀਰ ਸਿੰਘ ਹੈ ਜੀ, ਉਹਦੇ ਤੇ ਪਰਚਾ ਦਰਜ ਨਹੀਂ ਕੀਤਾ ਗਿਆ, ਜਾਣਬੁੱਝ ਕੇ ਸਤਾਸੀ ਸਾਲ ਬਜ਼ੁਰਗ ਤੇ ਪਰਚਾ ਦਰਜ ਕੀਤਾ ਗਿਆ।
ਹੂੰ। ਦੇਖੋ, ਜਿਹੜੀ ਇਹ ਮਾਸਟਰਮਾਈਂਡ ਵਾਲੀ ਗੱਲ ਹੈ, ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹਨੇ ਦਰਖਾਸਤ ਦਿੱਤੀ ਹੋਈ ਆ ਅ, ਮੁਦਈ ਧਿਰ ਨੇ, ਉਹਦੀ ਇਨਵੈਸਟੀਗੇਸ਼ਨ ਜਾਰੀ ਆ।
ਜੀ।
ਜੇ ਉਹਦੇ ਉਹਦੇ ਪੋਤੇ ਦਾ ਰਣਵੀਰ ਸਿੰਘ ਦਾ ਕੋਈ ਦੋਸ਼ ਹੋਇਆ ਤੇ ਉਹਦੇ ਖਿਲਾਫ ਵੀ ਕਾਰਵਾਈ ਹੋ ਜਾਊਗੀ।
ਤੁਸੀਂ ਦੇਖ ਰਹੇ ਹੋ ਜੀ ਇਸ ਕੇਸ ਨੂੰ?
ਮੈਂ ਇਸ ਕੇਸ ਦਾ ਇਨਵੈਸਟੀਗੇਸ਼ਨ
ਸਰ ਅ, ਫਿਰ ਵਿਰੋਧੀ ਧਿਰ ਦੇ ਵੱਲੋਂ ਮਤਲਬ ਪੁਲਿਸ ਪ੍ਰਸ਼ਾਸਨ ਉੱਤੇ ਵੀ ਸਰੇਆਮ ਇਹੀ ਕਿਹਾ ਜਾ ਰਿਹਾ ਵੀ ਪੁਲਿਸ ਕਿਤੇ ਨਾ ਕਿਤੇ ਜਿਹੜਾ ਅ, ਨੌਜਵਾਨ ਮੁੰਡਾ ਰਣਵੀਰ ਸਿੰਘ ਉਹਨੂੰ ਬਚਾ ਬਚਾ ਰਹੀ ਹੈ ਜੀ।
ਨਹੀਂ, ਇਹ ਬਚਾਉਣ ਵਾਲੀ ਸਾਡਾ ਸਾਡਾ ਕਿਹੜਾ ਕੋਈ ਰਿਸ਼ਤੇਦਾਰ ਆ ਉਹ? ਜੋ ਜੇ ਉਹਦਾ ਪਾਰਟ ਬਣਦਾ ਹੋਊ ਤਾਂ ਉਹਦੇ ਖਿਲਾਫ ਕਾਰਵਾਈ ਹੋ ਜਾਊਗੀ।
ਇਹ ਜੀ ਪਰਚਾ ਕਦੋਂ ਦਰਜ ਹੋਇਆ ਸੀ ਜੀ ਉਹਦੇ ਤੇ?
ਇਹ ਹੋਇਆ ਸੀ ਜੀ ਸਤਾਈ ਬਾਰਾਂ ਸਤਾਈ ਬਾਰਾਂ ਚੌਵੀ ਨੂੰ।
ਫਿਰ ਜੀ ਇੰਨੇ ਟਾਈਮ ਬਾਅਦ ਮਤਲਬ ਉਹਦੀ
ਉਹ ਇੰਨਾ ਟਾਈਮ ਤਾਂ ਟਾਈਮ ਹੀ ਲੱਗ ਜਾਂਦਾ। ਸਾਡੇ ਕੋਲ ਇੱਕ ਇੱਕ ਇਨਵੈਸਟੀਗੇਸ਼ਨ ਇਹ ਥੋੜੀ ਆ, ਸਾਡੇ ਕੋਲ ਹੋਰ ਵੀ ਬਹੁਤ ਇਨਵੈਸਟੀਗੇਸ਼ਨਾਂ ਨੇ।
ਜੀ, ਅਰੈਸਟ ਨਹੀਂ ਪਈ ਸੀਗੀ ਜੀ ਉਹਦੀ?
ਅਰੈਸਟ ਉਹਦੀ ਉਹਨੂੰ ਜਿਹੜੀ ਜਿਹੜਾ ਕਿਰਪਾਲ ਸਿੰਘ ਸੀਗਾ, ਉਹਦੀ ਤਕਰੀਬਨ ਪਚਾਸੀ ਸਾਲ ਦੀ ਉਮਰ ਆ।
ਜੀ।
ਮਾਨਯੋਗ ਅਦਾਲਤ ਵੱਲੋਂ ਉਹਦੀ ਬੇਲ ਮਨਜ਼ੂਰ ਹੋਈ ਆ ਤੇ ਅਸੀਂ ਉਹਨੂੰ ਸ਼ਾਮਲ ਤਫਤੀਸ਼ ਕਰਕੇ ਉਹਦੀ ਜੋ ਸਾਤੋਂ ਪੁੱਛਗਿੱਛ ਕਰਨੀ ਸੀ ਅਸੀਂ ਕਰਕੇ ਉਹਨੂੰ ਫਾਰਗ ਕਰਤਾ।
ਤੁਹਾਡੀ ਤਫਤੀਸ਼ ਕਿੱਥੇ ਤੱਕ ਪਹੁੰਚੀ ਹੈ ਜੀ ਹੁਣ?
ਸਾਡੀ ਅਸੀਂ ਉਹਨੂੰ ਇਨਵੈਸਟੀਗੇਸ਼ਨ ਜੁਆਇਨ ਕਰਤੀ ਆ ਤੇ ਹੁਣ ਅਸੀਂ ਉਹਦੇ ਜਿਹੜੇ ਗੁਰਪ੍ਰੀਤ ਸਿੰਘ ਕਹਿੰਦਾ ਵੀ ਮੇਰੇ ਸਾਈਨ ਜਾਲੀ ਕੀਤੇ ਨੇ, ਉਹ ਅਸੀਂ ਬਿਜਲੀ ਬੋਰਡ ਤੋਂ ਰਿਕਾਰਡ ਜਿਹੜਾ ਲੈ ਲਿਆ ਤੇ ਉਹ ਲੈ ਕੇ ਅਸੀਂ ਉਹਦੇ ਦਸਤਖਤ ਵਗੈਰਾ ਲੈ ਕੇ ਐਫ ਐਸ ਐਲ ਨੂੰ ਭੇਜਾਂਗੇ। ਉਸ ਤੋਂ ਬਾਅਦ ਅਗਲੀ ਜਿਹੜੀ ਇਨਵੈਸਟੀਗੇਸ਼ਨ ਮੁਕੰਮਲ ਹੋਊਗੀ।
ਦੋ ਪੰਚਾਇਤ ਮੈਂਬਰ ਜਿਹੜੇ ਇਨਵੋਲਵ ਸੀਗੇ ਜੀ ਵਿੱਚ, ਉਹਨਾਂ ਨੇ ਲਿਖਤੀ ਦੇ ਵਿੱਚ ਮਾਫੀਨਾਮਾ ਦਿੱਤਾ ਜੀ।
ਦੇਖੋ ਜੀ, ਉਹ ਮਾਫੀਨਾਮਾ ਤਾਂ ਉਹਨਾਂ ਕੋਲ ਦਿੱਤਾ, ਸਾਡੇ ਕੋਲ ਤਾਂ ਸਾਡੇ ਕੋਲ ਤਾਂ ਸ਼ਾਮਲ ਪੜਤਾਲ ਹੀ ਨਹੀਂ ਹੋ ਰਹੇ ਉਹ। ਅਸੀਂ ਉਹਨਾਂ ਨੂੰ ਬਾਰ-ਬਾਰ ਬੁਲਾਇਆ ਵੀ ਸਾਨੂੰ ਤੁਸੀਂ ਆਪਣਾ ਪੱਖ ਪੇਸ਼ ਕਰੋ ਆ ਕੇ, ਪਰ ਸਾਡੇ ਕੋਲ ਸ਼ਾਮਲ ਨਹੀਂ ਹੋ ਰਹੇ ਉਹ।
ਸੋ ਇਹ ਸੀ ਪੂਰਾ ਮਾਮਲਾ ਤੇ ਇਹਦੇ ਵਿੱਚ ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਦੇ ਉੱਪਰ ਜਿਹੜੇ ਇਲਜ਼ਾਮ ਲੱਗੇ ਨੇ ਉਹ ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਕਿੱਥੋਂ ਕੁ ਤੱਕ ਜਾਂਦੀ ਹੈ ਤੇ ਇਨਵੈਸਟੀਗੇਸ਼ਨ ਦੇ ਵਿੱਚ ਉਹ ਇਸ ਮਾਮਲੇ ਨੂੰ ਪੂਰਾ ਸੁਲਝਾਉਣ ਦੀ ਕਿੰਨੇ ਕੁ ਕੋਸ਼ਿਸ਼ ਕਰਦੇ ਨੇ ਜਾਂ ਕਿੰਨੇ ਕੁ ਤਤਪਰ ਤਰੀਕੇ ਦੇ ਨਾਲ ਇਸ ਪੂਰੇ ਮਾਮਲੇ ਨੂੰ ਲੈਂਦੇ ਨੇ, ਕਿਉਂਕਿ ਜਿਹੜੀ ਆਰੋਪੀ ਧਿਰ ਸੀ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਸਾਡੀ ਪੁਲਿਸ ਨੇ ਸੁਣਵਾਈ ਨਹੀਂ ਕੀਤੀ। ਤੇ ਜਦੋਂ ਹੁਣ ਅਸੀਂ ਅ, ਸੋਹਣ ਸਿੰਘ ਦੇ ਨਾਲ ਵੀ ਗੱਲ ਕੀਤੀ, ਪਰ ਉਹਨਾਂ ਦਾ ਬਿਹੇਵੀਅਰ ਸੀ ਜਿਹੜਾ ਉਹ ਕਿਤੇ ਨਾ ਕਿਤੇ ਅ, ਸਾਰਥਕ ਨਹੀਂ ਲੱਗ ਰਿਹਾ ਸੀਗਾ। ਤੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਅੱਗੇ ਵੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਧੰਨਵਾਦ ਜੀ।